ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਖਰ ਦੇ ਵਿੱਚ। ਖੋਖਰ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਗਿਆ ਤੇ ਹਰੀਕੇ ਕਲਾਂ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਜਰਸੀ ਨਸਲ ਦੇ ਵਿੱਚ ਪੈਂਦੀ ਗਾਂ ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਕਿੰਨਵਾਂ ਸੂਆ, ਕੀ ਇਹਦੀ ਡਿਮਾਂਡ ਆ, ਸਾਰੀ ਜਾਣਕਾਰੀ ਲੈ ਦੂੰਗਾ ਤੁਹਾਨੂੰ ਮਾਲਕ ਤੋਂ ਮਿੱਤਰੋ। ਜਿਹੜੇ ਭਰਾ ਨੂੰ ਜੱਜੂਗੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਇਹ ਤੁਹਾਨੂੰ ਪਹਿਲਾਂ ਦੱਸ ਦੇਵਾਂ, ਜਰਸੀ ਦੇ ਪੰਜਾਹ ਜ਼ੀਰੋ ਬਾਹਠ ਤੋਂ ਇਹ ਕਰਮਾਂ ਵਾਲੀ ਗੱਭਣ ਆ। ਇਹ ਨੋਟ ਰੱਖ ਲਿਆ ਜੇ, ਕਿਉਂਕਿ ਮੈਨੂੰ ਨੋਟ ਸੀਗਾ, ਮੈਂ ਇਸ ਕਰਕੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ। ਆਓ ਕਰਦੇ ਹਾਂ ਜਾਣਕਾਰੀ ਵਿੱਚ ਵਾਧਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ? ਅੱਛਾ ਬਾਈ, ਨਾਮ ਦੱਸੀਏ ਕਿਹੜਾ ਜੀ?
ਜਗਦੀਸ਼ ਸਿੰਘ ਜੀ।
ਰਣਜੀਤ ਸਿੰਘ, ਜਗਦੀਸ਼ ਸਿੰਘ।
ਜਗਦੀਸ਼ ਜੀ। ਹਾਂਜੀ
ਅੱਛਾ ਜਗਦੀਸ਼ ਬਾਈ, ਇੱਕ ਵੈੜ ਵੇਚਣੀ ਆਪਾਂ ਹਨਾ, ਤੇ ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂਜੀ ਹਾਂਜੀ। ਇਹ ਦੂਜਾ ਸੂੰਦੀ।
ਦੂਜਾ ਸੂਆ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ?
ਹਜੇ ਇਹਦੇ ਪਏ ਆ ਦਸ ਕੁ ਦਿਨ ਲੈ ਜੂ, ਦਸ ਬਾਰਾਂ ਦਿਨ।
ਦਸ ਦਿਨ ਲੈ ਜੂ ਹਜੇ।
ਹੂੰ।
ਦੁੱਧ ਕਿੰਨਾ ਦੇ ਗਈ ਸੀ ਬਾਈ ਇਹ?
ਦੁੱਧ ਇਹਨੇ ਪਿਛਲੇ ਜਿਹੜੇ ਕੱਢਿਆ ਅਠਾਰਾਂ ਉੱਨੀ ਲੀਟਰ।
ਅਠਾਰਾਂ ਉੱਨੀ ਲੀਟਰ। ਐਤਕੀ ਹੁਣੇ ਗੱਭਣ ਹੈਗੀ ਪੰਜਾਹ ਜ਼ੀਰੋ ਬਾਹਠ ਤੋਂ ਹਨਾ? ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਅੱਛਾ ਐਤਕੀ ਦਿਨ ਕਿੰਨੇ ਪਏ ਆ ਇਹਦੇ ਹਜੇ?
ਹਜੇ ਇਹਦੇ ਦਸ ਦਿਨ ਪਏ।
ਹਜੇ ਦਾ ਫਿਰ ਤਾਂ ਚੰਗੀ ਤਿਆਰ ਹੋ ਜੂ ਥੱਲੋਂ ਬਾਈ।
ਹਾਂ, ਪੂਰੀ ਤੇ।
ਹੂੰ। ਅੱਛਾ ਬਾਈ, ਰੇਟ ਕੀ ਰੱਖਾਂਗੇ ਆਪਾਂ ਇਹਦਾ?
ਰੇਟ ਇਹਦਾ ਜੀ ਪਝੱਤਰ ਹਜ਼ਾਰ ਰੁਪਏ।
ਪੰਜਾਹ ਹਜ਼ਾਰ ਮਾਨਤਾਨ ਥੋੜਾ ਬਹੁਤਾ ਬਾਈ।
ਕੋਈ ਮਾੜਾ ਮੋਟਾ ਮਾਨਤਾਨ ਕਰ।
ਠੀਕ ਆ ਬਾਈ। ਸੂਆ ਦੂਜਾ ਸੂੰਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਮਾੜਾ ਵੀਰੇ ਖੋਲੇ। ਲੈ ਵੀ ਮਿੱਤਰੋ, ਦੂਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ। ਸੂਣ ਦੇ ਵਿੱਚ ਹਜੇ ਟੌਰਾਂ ਨਾਲ ਇਹਨੇ ਦੇਣਾ ਜਿਹੜੇ ਉਹ ਮਿੱਤਰੋ ਅੱਠ ਦਸ ਲੈ ਜਾਣੇ ਆ, ਬਣਦੀ ਬਣਾਉਂਦੀ ਨੇ ਰਿਕਾਰਡ ਤੋੜ ਜਾਣਾ। ਥੱਲੋਂ ਬਹੁਤ ਚੰਗੀ ਤਿਆਰ ਹੋਊਗੀ, ਕਿਉਂਕਿ ਬਾਈ ਪੰਜਾਬ ਦੀ ਨਸਲ ਆ ਤੇ ਪੰਜਾਬ ਦੇ ਵਿੱਚ ਜੰਮੀ ਪਲੀ, ਪੰਜਾਬ ਦੇ ਟੈਂਪਰੇਚਰ ਨੂੰ ਮੇਨਟੇਨ ਕਰਦੀ ਆ ਮਿੱਤਰੋ, ਕਿਉਂਕਿ ਇਹਦਾ ਕਰੈਕਟਰ, ਇਹਦਾ ਸਟਰਕਚਰ ਆ ਜਿਹੜਾ ਉਹ ਇਸ ਆਕਸੀਜਨ ਨੂੰ, ਇਸ ਚੀਜ਼ ਨੂੰ, ਹਵਾ ਨੂੰ ਮੇਨਟੇਨ ਕੀਤਾ ਹੋਇਆ ਇਹਨੇ ਕਰਮਾਂ ਵਾਲੀ ਨੇ। ਬਹੁਤ ਸੋਹਣੀ ਗਰੋਥ ਦੇ ਵਿੱਚ ਆ, ਚੰਗੀ ਤਿਆਰੀ ਕਰੂਗੀ, ਦਸਾਂ ਦਿਨਾਂ ਦੇ ਵਿੱਚ ਸੋਹਣੀ ਇਹਨੇ ਤਿਆਰ ਹੋ ਜਾਣਾ। ਤੇ ਬਾਕੀ ਜੇ ਇਹਨੇ ਵੱਛੀ ਦੇਤੀ ਤਾਂ ਫਿਰ ਕੰਮ ਪੂਰਾ ਟਿਕਾਣੇ ਲੱਗ ਜਾਣਾ, ਕਿਉਂਕਿ ਪੰਜਾਹ ਜ਼ੀਰੋ ਬਾਹਠ ਦੀ ਇਹਨੇ ਜਿਹੜਾ ਇਹਨੂੰ ਸੀਮਨ ਲਵਾਇਆ ਹੋਇਆ ਬਾਈ ਹੁਣ ਅਠਾਰਾਂ ਉੱਨੀ ਕਿਲੋ ਦੁੱਧ ਇਹਨੇ ਪਹਿਲੇ ਸੂਏ ਦੇ ਵਿੱਚ ਦਿੱਤਾ ਹੋਇਆ। ਐਤਕੀ ਵੀਹ ਕਿਲੋ ਤੋਂ ਬਾਹਰ ਬਾਹਰ ਜਾਊਗੀ, ਕਿਉਂਕਿ ਥੱਲੋਂ ਤਿਆਰੀ ਆ ਜਿਹੜੀ ਉਹ ਪੂਰੀ ਜ਼ਬਰਦਸਤ ਕਰੂਗੀ। ਫੋਰਡ ਜ਼ਰੂਰ ਹੈਗੀ ਇੱਕ ਪਾਸੇ ਨਾਲ ਇਹਦੇ, ਬਾਕੀ ਲੇਵੇ ਭਾਂਡੇ ਲੋ ਐਨ ਪੂਰੀ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ। ਬਰੀਡ ਬਹੁਤ ਚੰਗੀ ਆ, ਜਾਤ ਬਹੁਤ ਚੰਗੀ ਆ। ਪਝੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ ਮਿੱਤਰੋ। ਤੇ ਲੇਵਾ ਭਾਂਡਾ ਇਹਨੇ ਹਜੇ ਤਿਆਰ ਕਰਨਾ, ਕਿਉਂਕਿ ਦਸ ਬਾਰਾਂ ਦਿਨ ਇਹਨੇ ਟੌਰਾਂ ਨਾਲ ਲੈ ਜਾਣੇ ਆ। ਇਹ ਤਾਂ ਬਾਈ ਹੁਣਾਂ ਦੇ ਕੋਲੇ ਗਾਂ ਸੀਗੀ ਮਿੱਤਰੋ। ਬਾਈ ਨੰਬਰ ਦਈ ਕਰਾ ਦੀ ਇੱਕ ਆਪਣੇ ਉਹ ਬਾਈ ਦਾ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ। ਅੱਛਾ ਇੱਕ ਘੋੜੀ ਵੀ ਆ ਬਾਈ ਹੁਣਾਂ ਦੇ ਕੋਲੇ, ਪਿਊਜ਼ ਕਰੀ ਪੁੱਤ। ਅੱਛਾ ਵੀਰੇ, ਕਿੰਨੇ ਚਿਰ ਦੀ ਗੱਭਣ ਇਹ?
ਇਹ ਸੱਤਵਾਂ ਮਹੀਨਾ ਲੱਗ ਗਿਆ ਜੀ, ਛੇ ਪੂਰੇ ਹੋ ਗਏ ਨੂੰ।
ਛੇ ਤੇ ਕਿਹੜੇ ਤੋਂ ਕਰਾਤੀ ਬਈ ਐਤਕੀ?
ਇਹ ਠੱਠੀ ਵਾਲੇ ਸੂਰਜ ਤੋਂ ਬਈ, ਜਿਹੜਾ ਤੇਜਵੰਤ ਵਾਲਾ ਬਈ।
ਸੂਰਜ ਤੋਂ ਗੱਭਣ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਸੂ ਗਿਆ ਇਹ?
ਇਹ ਦੂਜਾ ਹੀ ਸੂਣੀ ਹੈ ਬਈ।
ਦੂਜਾ ਸੂਆ ਸੂਣਾ। ਦੰਦੋਂ ਕਿਵੇਂ ਆ ਇਹ, ਕਿ ਰਲੀ ਹੋਈ ਆ?
ਹਾਂਜੀ। ਦੰਦੋਂ ਬਾਅਦ ਚਾਰ ਦੰਦ ਤੋਂ ਪੰਜਾਰੇ ਲੱਗਦੀ ਲੱਗਦੀ ਹੈ ਬਈ ਹੁਣ।
ਠੀਕ ਆ ਬਾਈ, ਠੀਕ ਆ। ਕੱਦ ਕਿੰਨਾ ਬਾਈ ਇਹਦਾ?
ਕੱਦ ਇਹਦਾ ਫੱਟੀ ਵਾਲਾ ਸੱਠ ਹੋਊਗਾ ਬਈ, ਵੱਧ ਵੀ ਹੋ ਸਕਦਾ ਸੀ ਤਿਆਰ ਬਈ।
ਠੀਕ ਆ ਵੀਰੇ। ਤੇ ਉਹ ਨੁਗਰਾ ਵਾ ਘੋੜਾ ਜਿਹੜੇ ਤੋਂ ਗੱਭਣ ਇਹ?
ਹਾਂਜੀ ਹਾਂਜੀ ਹਾਂਜੀ, ਨੁਕਰਾ ਘੋੜਾ ਜੀ, ਨੁਕਰੀ ਘੋੜੀ ਹੈ ਜਮਾਂ।
ਨੁਗਰਾ ਵਾ ਘੋੜਾ ਉਹ ਜਿਹੜੇ ਤੋਂ ਗੱਭਣਾ? ਠੀਕ ਆ ਬਾਈ, ਕਿਆ ਬਾਤ ਆ। ਇਹ ਸੱਤਾਂ ਮਹੀਨਿਆਂ ਦੀ ਗੱਭਣ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇਹ ਵੇਚਣੀ ਆ ਬਾਈ?
ਹਾਂ, ਇਹ ਕਰ ਦਿਆਂਗੇ ਸਰ।
ਕੀ ਰੇਟ ਰੱਖਿਆ ਵੀਰੇ ਦਾ?
ਇਹਦਾ ਸਾਢੇ ਤਿੰਨ ਲੱਖ ਰੁਪਈਆ ਕਰ ਦਿਆਂਗੇ ਬਈ।
ਸਾਢੇ ਤਿੰਨ ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ, ਜਮਾਂ ਓਕੇ, ਸਾਊ ਸੀਲ ਫੁੱਲ ਆ ਘੋੜੀ ਆ ਵੀ ਜਮਾਂ।
ਤੇ ਕਾਠੀ ਕੂਠੀਆਂ ਨੂੰ ਓਕੇ ਕਰਦੀ? ਠੀਕ ਆ। ਤੇ ਮੰਨ ਲੈ ਮਾ ਦੰਦੀ ਦੁੰਦੀ ਤਾਂ ਨਹੀਂ ਵੜਦੀ? ਦੰਦੀ ਦਾ ਬੜਾ ਖਤਰਾ ਹੁੰਦਾ ਹੈ।
ਨਾ ਨਾ, ਜਮਾਂ ਸੀਲ ਆ ਬਈ, ਜਮਾਂ ਜਮਾਂ ਸੀਲ ਆ ਬਈ।
ਠੀਕ ਆ ਵੀਰੇ, ਠੀਕ ਆ ਬਾਈ। ਤੋਰੀ ਮਾੜੀ ਜੀ ਨੂੰ। ਨਹੀਂ ਮਿੱਤਰੋ, ਚਾਰ ਦੇ ਦੰਦ ਆ ਇਹ ਵਛੇਰੀ, ਦੂਜਾ ਸੂਆ ਸੂਣਾ ਇਹਨੇ, ਸੱਤਾਂ ਮਹੀਨਿਆਂ ਦੀ ਗੱਭਣ ਆ। ਲਿਆ ਵੀਰੇ, ਕੱਦ ਕਿੰਨਾ ਫੱਟੀ ਵਾਲਾ ਐਨ ਜਾਵਾਂ?
ਕੱਦ ਸੱਠ ਇੰਚ ਹੈਗਾ ਇਹਦਾ ਬਈ।
ਸੱਠ ਇੰਚ ਹੈਗਾ, ਠੀਕ ਆ ਬਾਈ। ਤੇ ਸੂਰਜ ਤੋਂ ਗੱਭਣ ਆ ਹਨਾ, ਠੱਠੀ ਵਾਲੇ ਤੋਂ?
ਹਾਂਜੀ ਹਾਂਜੀ ਹਾਂਜੀ।
ਹੂੰ, ਠੀਕ ਆ ਬਾਈ। ਲੈ ਮਿੱਤਰੋ, ਜੇ ਕਿਸੇ ਭਰਾ ਨੂੰ ਘੋੜੀ ਦਾ ਸ਼ੌਂਕ ਹੈ, ਕਿਉਂਕਿ ਮੈਨੂੰ ਘੱਟ ਨੌਲੇਜ ਇਹਦੇ ਬਾਰੇ, ਤੇ ਜਿਹੜੇ ਭਰਾ ਨੂੰ ਇਹਦੇ ਬਾਰੇ ਨੌਲੇਜ ਆ ਉਹਨੇ ਇਹਦੇ ਬਾਰੇ ਬਾਈ ਨੂੰ ਰਾਬਤਾ ਕਾਇਮ ਕਰ ਲਿਓ, ਕਿਉਂਕਿ ਇਹਨੂੰ ਬਾਹਲਾ ਬਾਈ ਨੂੰ ਪਤਾ ਹੋਊਗਾ ਵੀ ਕੀ ਚੀਜ਼ ਆ। ਸਪੌਟਲੈਸ ਹੀ ਹੈ ਨਾ ਸਾਰੀ?
ਨਹੀਂ ਹੈਗੀ ਆ ਬਈ, ਦਸ ਪੰਦਰਾਂ ਕੁ ਪਰਸੈਂਟ ਹੈਗੀ ਆ ਫੁਲਕਾਰੀ ਇਹਦੇ।
ਠੀਕ ਹੈ ਵੀਰ, ਠੀਕ ਹੈ ਬਾਈ। ਲੈ ਮਿੱਤਰੋ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਆ, ਬਾਕੀ ਗੱਲਬਾਤ ਬਾਈ ਨਾਲ ਕਰ ਲਿਆ ਜੇ। ਤੇ ਨੰਬਰ ਆਪਾਂ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਤੇ ਟੌਪ ਕਲਾਸ ਗਾਂ ਵਿਖਾਤੀ ਆ। ਘੋੜੀ ਬਾਰੇ ਜਿਹੜੇ ਭਰਾ ਜਾਣਦੇ ਹੋ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਪਿੰਡ ਖੋਖਰ ਆ ਤੇ ਜ਼ਿਲ੍ਹਾ ਮੁਕਤਸਰ ਸਾਹਿਬ।